ਮਿੱਤਰੋ, ਤੁਹਾਡੇ ਵਾਸਤੇ ਤਿੰਨ ਸਵਰਾਜ tractor ਲੈ ਕੇ ਆਏ ਆ, ਦੋ 855 ਤੇ ਇੱਕ 960 ਸਵਰਾਜ ਆ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਮਾਲਕ ਆਪਣੇ ਕੋਲੇ, ਲੈਣੇ ਜਾਣਕਾਰੀ। ਹਾਂ ਬਾਈ, ਕੀ ਹਾਲ ਆ?
ਹਾਂਜੀ, ਵਧੀਆ ਵੀਰੇ।
ਠੀਕ ਠਾਕ ਜੀ?
ਹਾਂਜੀ ਹਾਂਜੀ, ਚੜ੍ਹਦੀ ਕਲਾ।
ਸਭ ਤੋਂ ਪਹਿਲਾਂ ਤਾਂ ਜੀ ਜਿਹੜਾ ਸਵਰਾਜ 855, ਇਹ ਮਾਡਲ ਕਿਹੜਾ?
ਇਹ 1997 ਮਾਡਲ ਹੈ ਜੀ।
1997 ਮਾਡਲ ਆ, ਨੰਬਰ ਪੰਜਾਬ ਆ।
ਨੰਬਰ ਪੰਜਾਬ, ਡਬਲ ਕਲੱਚ ਜੀ।
ਠੀਕ ਹੈ ਜੀ, ਪੰਜਾਬ ਨੰਬਰ ਆ ਤੇ ਡਬਲ ਕਲੱਚ ਆ।
ਹਾਂਜੀ।
ਟਾਇਰਾਂ ਦੀ ਗੱਲ ਕਰੀਏ ਬਾਈ?
ਹਾਂਜੀ, ਟਾਇਰ ਵੀਰੇ ਅੱਧਿਓਂ ਮਤਲਬ ਘੱਟ ਹੀ ਆ ਚਾਰੇ, 45 ਕੁ ਪਏ।
40 ਤੋਂ 45 ਪੈਸੇ ਚਾਰੇ ਟਾਇਰ ਆ।
ਹਾਂਜੀ ਹਾਂਜੀ।
ਤੇ ਬਈ ਆ ਸ਼ੋਅ ਦਾ ਸਾਰਾ ਰੰਗ ਪੇਂਟ ਰੀਜਨਲ ਆ?
ਹਾਂ, ਸਾਰਾ ਬਾਡੀ ਲਾਈਨ ਦਾ ਸਾਰਾ ਰੀਜਨਲ tractor ਹੈ ਜੀ, ਬਿਲਕੁਲ ਹੀ।
ਠੀਕ ਹੈ ਜੀ, ਸਾਰਾ tractor ਰੀਜਨਲ ਆ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਬਾਈ?
ਹਾਂਜੀ ਹਾਂਜੀ, ਵਾਹ ਕੇ ਤਸੱਲੀ ਕਰ ਲਈ।
ਠੀਕ ਹੈ ਜੀ, ਵਾਹ ਕੇ ਤਸੱਲੀ ਕਰਕੇ tractor ਤੁਸੀਂ ਫੇਰ ਲਿਆ ਸਕਦੇ ਹੋ। ਬਾਈ, ਸਮਾਨ tractor ਨਾਲ?
ਹਾਂਜੀ, ਡੰਡਾ, ਫੱਟੀ, ਛਤਰੀ ਸਾਰਾ ਨਾਲ।
ਤਿੰਨੇ ਨਗ ਪੂਰੇ ਕਰਕੇ ਦੇਵੋਗੇ?
ਹਾਂਜੀ ਹਾਂਜੀ।
ਠੀਕ ਹੈ ਜੀ, ਤਿੰਨੇ ਨਗ ਪੂਰੇ ਕਰਕੇ ਦੇਣਗੇ। ਇੰਜਨ ਗੇਅਰ ਦਾ ਫੁੱਲ ਚੰਗਾ, ਵਾਹ ਕੇ ਚਲਾ ਕੇ ਫੇਰ ਸੌਦਾ ਕਰ ਸਕਦੇ ਹੋ। ਬਾਈ, ਇਹਦੀ ਕੀ ਡਿਮਾਂਡ ਆ?
ਹਾਂਜੀ, ਡਿਮਾਂਡ 1,45,000।
1,45,000 ਛੋਟੀ ਜਿਹੀ ਡਿਮਾਂਡ ਆ। ਤੇ ਬਾਈ, ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ?
ਮਾਣ ਤਾਣ ਕਰਾਂਗੇ ਜੀ ਫੁੱਲ।
1,45,000 ਚ ਫੁੱਲ ਮਾਨਤਾਨ ਕੀਤਾ ਜਾਊਗਾ?
ਹਾਂਜੀ ਹਾਂਜੀ।
ਠੀਕ ਹੈ ਜੀ, ਉਹ tractor ਪੂਰਾ ਚੰਗਾ ਹੈ, ਵਾਹ ਕੇ ਚਲਾ ਕੇ ਲਿਆ ਸਕਦਾ ਅਗਲਾ।
ਹਾਂਜੀ ਹਾਂਜੀ, ਵਧੀਆ tractor ਹੈ ਜੀ। ਹਾਂਜੀ ਹਾਂਜੀ।
ਠੀਕ ਹੈ ਬਾਈ, ਅੱਗੇ ਆ ਗਿਆ 855, ਇਹ ਮਾਡਲ ਕਿਹੜਾ?
ਹਾਂਜੀ, ਇਹ 2017 ਮਾਡਲ ਹੈ ਜੀ।
2017 ਮਾਡਲ ਆ।
ਹਾਂਜੀ ਹਾਂਜੀ।
ਠੀਕ ਆ, ਸ਼ੋਰੂਮ ਕੰਡੀਸ਼ਨ ਹੀ tractor ਪਿਆ ਸਾਰਾ।
ਹਾਂਜੀ ਹਾਂਜੀ।
ਤੇ ਪੰਜਾਬ ਨੰਬਰ ਹੀ ਆ?
ਹਾਂਜੀ, ਪੰਜਾਬ ਨੰਬਰ ਹੈ, ਰੀਜਨਲ tractor ਹੈ ਜੀ, ਕੋਈ ਮਤਲਬ ਰੰਗ ਪੇਂਟ ਨਹੀਂ।
ਆ ਮੂਹਰਲੇ ਟਾਇਰ ਜਹਾਜੀ ਪਾਏ ਵੱਡੇ ਹਨਾ?
ਹਾਂਜੀ ਹਾਂਜੀ।
ਠੀਕ ਆ, ਇਹ ਤਾਂ ਨਵੇਂ ਹੀ ਆ ਚਾਰੇ ਟਾਇਰ ਹਨਾ ਬਾਈ?
ਹਾਂਜੀ ਹਾਂਜੀ, ਇਹ ਮਤਲਬ ਕਿ ਹੈਗੇ ਆ 85 90 ਪਏ ਹੋਣਗੇ ਟਾਇਰ ਹੀ।
ਦੋ ਠੀਕ ਆ, 90% ਆ ਤੇ 2017 ਮਾਡਲ ਆ।
ਹਾਂਜੀ ਹਾਂਜੀ।
ਸਾਰਾ tractor ਐਨ ਸ਼ੋਰੂਮ ਕੰਡੀਸ਼ਨ ਆ। ਇੰਜਨ ਗੇਅਰ ਦਾ ਕਿਵੇਂ ਆ ਬਾਈ?
ਇੰਜਨ ਗੇਅਰ ਦਾ ਓਕੇ ਆ ਬਿਲਕੁਲ।
ਵੀ ਕੰਪਨੀ ਰਿਕਾਰਡ ਨਾਲ ਹੀ ਚੱਲਿਆ?
ਹਾਂਜੀ ਹਾਂਜੀ।
ਚਾਰਾਂ ਸਟਾਰਾਂ ਵਾਲਾ tractor ਆ, ਕੰਪਨੀ ਰਿਕਾਰਡ ਨਾਲ ਚੱਲਿਆ। ਸਮਾਨ ਜਿਵੇਂ ਆਪਾਂ ਵੀਡੀਓ 'ਚ ਵਿਖਾਈ ਜਾਂਦੇ ਆਈ ਮਿਲੂਗਾ ਬਾਈ?
ਹਾਂਜੀ ਹਾਂਜੀ।
ਠੀਕ ਹੈ ਜੀ, ਸਾਰਾ ਸਮਾਨ tractor ਦੇ ਨਾਲ ਆਈ ਮਿਲੂਗਾ। ਇੰਜਨ ਗੇਅਰ ਦਾ ਪੂਰਾ ਚੰਗਾ, ਜਾਂ ਕੰਪਨੀ ਰਿਕਾਰਡ ਹੀ ਚੱਲਿਆ ਨਾ ਜਿੰਨਾ ਵੀ ਚੱਲਿਆ?
ਹਾਂਜੀ ਹਾਂਜੀ, ਜੈਨੂਅਨ ਚੱਲਿਆ, ਜੋ ਚੱਲਿਆ ਵਾਹੀ ਤੇ ਚੱਲਿਆ ਜੀ।
ਕੱਲੀ ਵਾਹੀ ਤੇ ਚੱਲਿਆ tractor, ਐਨ ਪੂਰਾ ਸਾਫ਼ ਕੰਡੀਸ਼ਨ ਪਿਆ ਮਾਡਲ ਦੇ ਹਿਸਾਬ ਨਾਲ, 17 ਮਾਡਲ ਆ। ਤੇ ਬਾਈ, ਕੀ ਡਿਮਾਂਡ ਹੈ ਇਹਦੀ?
ਇਹਦੀ ਡਿਮਾਂਡ ਹੈਗੀ 5,35,000 ਜੀ।
ਠੀਕ ਆ, ਡਿਮਾਂਡ ਹੈਗੀ 5,35,000, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਬਾਈ?
ਹਾਂਜੀ, ਮਾਣ ਤਾਣ ਵੀਰੇ ਫੁੱਲ ਕਰਾਂਗੇ।
ਫੁੱਲ ਮਾਨਤਾਨ ਕੀਤਾ ਜਾਊਗਾ।
ਹਾਂਜੀ।
ਕੋਈ ਕਮੀ ਪੇਸ਼ੀ ਤਾਂ ਨਹੀਂ?
ਨਹੀਂ ਨਹੀਂ ਵੀਰੇ, ਕੋਈ ਨਹੀਂ।
ਇੱਧਰ ਆ ਗਿਆ 960 ਬਾਈ, ਇਹ ਮਾਡਲ ਕਿਹੜਾ?
ਹਾਂਜੀ। ਇਹ 2016 ਜੀ।
2016 ਮਾਡਲ, ਪੰਜਾਬ ਨੰਬਰ ਹੀ?
ਹਾਂਜੀ, ਪੰਜਾਬ ਜੀ।
ਟਾਇਰਾਂ ਦੀ ਗੱਲ ਕਰੀਏ ਬਈ ਇਹਦੇ?
ਟਾਇਰ ਇਹਦੇ ਹੈਗੇ ਆ ਵੀਰੇ 85 90 ਪੈਸੇ ਇਹਦੇ ਵੀ।
ਚਾਰੇ?
ਹਾਂਜੀ ਹਾਂਜੀ।
ਇਹ 5 ਸਟਾਰ ਹੈ ਨਾ?
ਹਾਂਜੀ, ਇਹ 16 ਦੇ ਟਾਇਰਾਂ 'ਚ ਆ ਗਿਆ।
ਹਾਂ, ਇਹ 16 ਦੇ ਟਾਇਰਾਂ 'ਚ ਆ ਗਿਆ।
ਇਹ 60 ਹਾਰਸ ਪਾਵਰ tractor ਹੈ ਜੀ।
ਇਹ 60 ਹਾਰਸ ਪਾਵਰ ਹੈ, ਇਹ 855 ਤੋਂ ਵੱਡਾ 960।
ਹਾਂਜੀ ਹਾਂਜੀ, 960।
ਠੀਕ ਆ, ਰੰਗ ਪੇਂਟ ਦਾ ਸਾਰਾ ਰੀਜਨਲ ਆ?
ਇਹ ਵੀ ਰੀਜਨਲ ਹੀ ਬਿਲਕੁਲ।
ਠੀਕ ਆ, ਪੰਜਾਬ ਨੰਬਰ ਆ। ਇੰਜਨ ਗੇਅਰ ਦਾ ਕਿਵੇਂ ਆ?
ਇੰਜਨ ਗੇਅਰ ਦਾ ਵਾਹ ਕੇ ਤਸੱਲੀ ਕਰ ਸਕਦਾ ਜੀ, ਕੋਈ ਮਤਲਬ ਕਮੀ ਕੁਮੀ ਹੈ ਨਹੀਂ, ਸਾਰਾ ਵਧੀਆ ਓਕੇ ਹੈ tractor.
ਠੀਕ ਆ, ਸਾਰਾ ਓਕੇ ਆ ਬਾਈ। ਡਾਕੂਮੈਂਟ ਸਾਰਿਆਂ ਦੇ ਪੂਰੇ ਆ ਨਾ ਜਿਹੜੇ ਵਿਖਾਏ ਵੀਡੀਓ 'ਚ ਆਪਾਂ?
ਹਾਂਜੀ, ਡਾਕੂਮੈਂਟ ਪੂਰੇ ਆ।
ਇਹਦੇ ਨਾਲ ਸਮਾਨ ਬਾਈ ਹੈ ਨਹੀਂ ਛਤਰੀ?
ਨਹੀਂ ਹੈਗਾ, ਡੰਡਾ, ਫੱਟੀ, ਛਤਰੀ ਮਿਲੂਗੀ।
ਵੀ ਪੂਰੇ ਕਰਕੇ ਦਓਗੇ?
ਹਾਂਜੀ ਹਾਂਜੀ।
ਡੰਡਾ, ਫੱਟੀ, ਛਤਰੀ ਸਾਰਾ ਸਮਾਨ ਪੂਰਾ ਕਰਕੇ ਦੇਣਗੇ ਬਾਈ ਹੋਣੀ। ਫੁੱਲ ਚੰਗਾ ਹਨਾ, ਵਾਹ ਕੇ ਚਲਾ ਕੇ ਲਏ।
ਵਾਹ ਕੇ ਚਲਾ ਕੇ ਤਸੱਲੀ ਕਰ ਸਕਦਾ।
ਕੀ ਡਿਮਾਂਡ ਆ ਬਾਈ ਇਹਦੀ?
ਇਹਦੀ ਡਿਮਾਂਡ ਹੈਗੀ 4,95,000।
4,95,000 ਡਿਮਾਂਡ ਆ, ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ।
ਹਾਂਜੀ, ਮਾਣ ਤਾਣ ਹੋਊਗਾ ਵੀਰੇ ਫੁੱਲ।
ਇਹ ਬਾਈ ਤਿੰਨੇ ਸਵਰਾਜ ਕਿਹੜੇ ਪਿੰਡ ਵਿਕਾਊ ਆ?
ਹਾਂਜੀ, ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਜੀ।
ਤੇ ਨੰਬਰ ਬੋਲੀ ਬਾਈ।
95013 83398।
ਠੀਕ ਆ। ਹੁਣ ਬਾਈ ਜਿਹੜਾ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ, ਮਾਣ ਤਾਣ ਫੁੱਲ ਕਰਨਾ।
ਹਾਂਜੀ।
ਠੀਕ ਹੈ ਜੀ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਧੰਨਵਾਦ।